ਦੋਸਤੋ, ਕਿਸੇ ਦਾ ਨਾ ਲਿਖਿਆ ਹੋਇਆ ਪਿਆਰਾ ਬਚਨ ਮੈਂ ਪੜ੍ਹ ਰਿਹਾ ਸੀਗਾ। ਉਹ ਕਹਿੰਦਾ, ਆਪਣੀ ਜ਼ਿੰਦਗੀ ਆਪਣੀ ਮਰਜ਼ੀ ਦੇ ਨਾਲ ਜੀਓ। ਕੋਈ ਤੁਹਾਨੂੰ ਰੁੱਖਾ ਕਹੇਗਾ, ਕੋਈ ਤੁਹਾਨੂੰ ਖੁਸ਼ ਦਿਲ ਕਹੇਗਾ, ਕੋਈ ਤੁਹਾਨੂੰ ਇਮਾਨਦਾਰ ਕਹੇਗਾ, ਕੋਈ ਤੁਹਾਨੂੰ ਬੇਈਮਾਨ ਕਹੇਗਾ, ਕੋਈ ਕਹੇਗਾ ਵੀ ਤੁਹਾਡੇ ਵਰਗਾ ਘੈਂਟ ਕੋਈ ਬੰਦਾ ਹੀ ਨਹੀਂ ਹੈ ਤੇ ਕੋਈ ਕਹੇਗਾ ਵੀ ਤੁਹਾਡੇ ਵਰਗਾ ਨਿਕੰਮਾ ਬੰਦਾ ਹੀ ਨਹੀਂ ਹੈ। ਆਪਣੀ ਤਾਰੀਫ ਸੁਣ ਕੇ ਬਹੁਤਾ ਖੁਸ਼ ਨਾ ਹੋ ਤੇ ਆਪਣੀ ਬੇਇੱਜ਼ਤੀ ਦਾ ਬੁਰਾ ਨਾ ਮਨਾਓ। ਜਿਸ ਕੰਮ ਦੇ ਵਿੱਚ ਬੁਰਾਈ ਹੁੰਦੀ ਹੋਵੇ, ਉਸ ਕੰਮ ਨੂੰ ਠੋਕ ਕੇ ਨਾਂਹ ਕਰ ਦਿਓ। ਕਿਸੇ ਬੰਦੇ ਦੇ ਪੈਮਾਨਿਆਂ ਦੇ ਉੱਤੇ ਖਰਾ ਉਤਰਨ ਦਾ ਯਤਨ ਨਾ ਕਰੋ, ਉਤਾਵਲੇ ਨਾ ਹੋਵੋ, ਕਿਉਂਕਿ ਤੁਸੀਂ ਇਸ ਦੁਨੀਆ ਦੇ ਉੱਤੇ ਆਪਣੀ ਜ਼ਿੰਦਗੀ ਜਿਊਣ ਵਾਸਤੇ ਆਏ ਜੇ, ਨਾ ਕਿ ਕਿਸੇ ਦੇ ਮਨੋਰੰਜਨ ਕਰਨ ਵਾਸਤੇ ਆਏ ਜੇ। ਇਸ ਵਾਸਤੇ ਦੁਨੀਆ ਦੇ ਉੱਤੇ ਆਪਣੀ ਸੋਚ ਸੁਧਾਰੋ, ਆਪਣੇ ਕਰਮ ਸੁਧਾਰੋ। ਇਸ ਤਰ੍ਹਾਂ ਆਪਣਾ ਵੀ ਭਲਾ ਕਰੋ ਤੇ ਆਪਣੇ ਆਲੇ ਦੁਆਲੇ ਦਾ ਵੀ ਭਲਾ ਕਰੋ। ਇਹ ਲਾਈਨਾਂ ਸੋਹਣੀਆਂ ਲੱਗੀਆਂ ਤੇ ਤੁਹਾਡੇ ਨਾਲ ਸ਼ੇਅਰ ਕੀਤੀਆਂ।